ਆ 7 ਅਗਸਤ 2024 ਦੀ ਚਿੱਠੀ ਹੈ ਦੋ ਪ੍ਰਪੋਜ਼ਲ ਰੇਲਵੇ ਬੋਰਡ ਨੂੰ ਗਏ ਨੇ ਮੇਰੀ ਚਿੱਠੀ ਤੋਂ ਬਾਅਦ ਇਹਦੇ ਵਿੱਚ ਮੈਂ ਬਠਿੰਡੇ ਤੋਂ ਸ਼ਤਾਬਦੀ ਮੰਗੀ ਹੈ ਸੈਂਟਰ ਤੋਂ ਵਾਇਆ ਪਟਿਆਲਾ ਦਿੱਲੀ ਉਹਦੇ ਵਿੱਚ ਸ਼ਾਹਪੁਰ ਦੀ ਬੜੀ ਚਿੰਤਾ ਕਰਦੇ ਸੀ ਇਹਨਾਂ ਦੇ ਕਹੇ ਤੇ ਕਿ ਨਾਪਾ ਵਿਧਾਨ ਸਭਾ ਹਲਕੇ ਨੂੰ 8 ਵਜੇ 14 ਮਿੰਟ ਤੇ ਸ਼ਤਾਬਦੀ ਇੱਥੇ ਰੁਕਿਆ ਕਰੂਗੀ 8 ਵਜੇ 16 ਮਿੰਟ ਤੇ ਚੱਲੂਗੀ ਇੱਥੇ ਤੇ ਉਹੀ ਗੱਡੀ ਸ਼ਾਮ ਨੂੰ 5 ਵਜੇ 38 ਮਿੰਟ ਤੇ ਨਾਬੇ ਰੁਕਿਆ ਕਰੂਗੀ 5 ਵਜੇ 40 ਮਿੰਟ ਤੇ ਇੱਥੋਂ ਚੱਲ ਪਿਆ ਕਰੂਗੀ ਦੇ ਵੀਡੇ ਤੋਂ ਸ਼ੁਰੂ ਹੋਊਗਾ ਆਹ ਪ੍ਰਪੋਜ਼ਲ ਬਣ ਚੁੱਕਿਆ ਹੈ ਜੀ ਰੇਲਵੇ ਬੋਰਡ ਕੋਲ ਗਿਆ ਚਿੱਠੀ ਤੁਹਾਨੂੰ ਸਾਰਿਆਂ ਨੂੰ ਦੇ ਦਾਂਗੇ WhatsApp ਤੇ ਵੀ ਭੇਜ ਦੂੰਗਾ ਤੇ ਜਿਹੜੀ ਆਹ ਸ਼ਤਾਬਦੀ ਹੈਗੀ 6:10 ਤੇ ਬੰਦੇ ਦੇ ਉੱਤੇ ਲਿਆ ਕਰੂੰਗੀ 1:25 ਤੇ ਨਿਊ ਦਿੱਲੀ ਰੇਲਵੇ ਸਟੇਸ਼ਨ ਪਹੁੰਚੂਗੀ 1:25 ਤੇ ਤੇ ਉਹੀ ਟ੍ਰੇਨ ਨਾਬੇ ਜਿਹੜੀ ਫੇਰੇ ਪਹੁੰਚੂਗੀ 8:14 ਤੇ 8:16 ਤੇ ਚੱਲੂਗੀ ਤੇ ਸ਼ਾਮ ਨੂੰ 5:38 ਮਿੰਟ ਤੇ ਨਾਬੇ ਦੇ ਲੋਗੇ ਇੱਥੇ ਉਤਰ ਜਾਈ ਕਰੰਗੇ ਨਾਬੇ ਵਿਧਾਨ ਸਭਾ ਹਲਕੇ ਲਈ ਮੈਂ ਅੱਜ ਦੇ ਇਨ ਆਇਆ ਸੀ ਕਿਉਂਕਿ ਪਾਰਟੀ ਦਾ ਮੈਂ ਤਾਂ ਇੱਕ ਵਰਕਰ ਹੈ ਪਾਰਟੀ ਦਾ ਆਪਾਂ ਸਾਡੇ ਨਾਲ ਮਿਲ ਕੇ ਐਫਰਟ ਕਰ ਦਿੱਤੇ ਨੇ ਤੇ ਉਹਦੇ ਚ ਨਾਬੇ ਵਿਧਾਨ ਸਭਾ ਹਲਕੇ ਨੂੰ ਸ਼ਾਹਪੁਰ ਜੀ ਦੇ ਕਹੇ ਤੇ ਆ ਟਾਈਮ ਮੈਂ ਕੋ ਆਇਆ ਹੈਗਾ ਕਿ ਨਾਬੇ ਸਟੋਪਿੰਗ ਹੋਵੇ ਅੰਦਾਜ਼ਾ ਕਿੰਨੇ ਕੀ ਦੇਰ ਤੋਂ ਸਟਾਰਟ ਹੋਣੀ ਆਹ ਜੀ ਐਗਜ਼ੈਕਟਲੀ ਤਾਂ ਮੈਂ ਤੁਹਾਨੂੰ ਦਿੱਲੀ ਗੱਲ ਕਰਨੇ ਬਾਅਦ ਦੱਸ ਦੂੰਗਾ ਟਾਈਮ ਕਿਉਂਕਿ ਬਾਕਾਇਦਾ ਇਹਦਾ ਅਨਾਉਂਸਮੈਂਟ ਹੋਊਗਾ ਸਾਰਾ ਕੁਝ ਹੋਊਗਾ ਪ੍ਰਪੋਜ਼ਲ ਮੈਂ ਤੁਹਾਨੂੰ ਭੇਜ ਦਿੰਦਾ ਦੋ ਦੋ ਪ੍ਰਪੋਜ਼ਲ ਗਏ ਨੇ ਬਣ ਕੇ ਦੋ ਟ੍ਰੇਨਸ ਤੇ ਉਸ ਪਾਟਕਾ ਦੇ ਉੱਪਰ ਓਵਰ ਬ੍ਰਿਜ ਤੇ ਅੰਡਰ ਬ੍ਰਿਜ ਬਣਨੇ ਪੈਂਡਿੰਗ ਨੇ ਜਿਵੇਂ ਕੋਈ ਰੋਡ ਦੇ ਉੱਪਰ ਦੁਆਰਾ ਤੋਂ ਨਹੀਂ ਰੇਲਵੇ ਭਾਗ ਨੂੰ ਚੱਲਦਾ ਨਹੀਂ ਦੇਖੋ ਇਹਦੇ ਚ ਜਿਹੜੇ ਅੰਡਰ ਬ੍ਰਿਜ ਜਾਂ ਓਵਰ ਬ੍ਰਿਜ ਦੀ ਗੱਲ ਕਰਦੇ ਆਂ ਸੈਂਟਰ ਦਾ ਕਰਨਾ ਚਾਹੁੰਦਾ ਹੁੰਦਾ ਸਾਰੇ ਕੰਮ ਜਿਵੇਂ ਪਟਿਆਲਾ ਨਾਭਾ ਰੋਡ ਹੈ ਪੋਰ ਲੇਨਿੰਗ ਕਰਾਉਣ ਲਈ 32 ਕਰੋੜ 55 ਲੱਖ ਰੁਪਏ ਦੀ 2019 ਦੀ ਪਾਸ ਕਰਾਈ ਹੋਈ ਹੈ ਲੇਕਿਨ ਪੰਜਾਬ ਸਰਕਾਰ ਉਦੋਂ ਦੀ ਕਾਂਗਰਸ ਸਰਕਾਰ ਤੇ ਹੁਣ ਦੀ ਆਮ ਆਦਮੀ ਪਾਰਟੀ ਦਾ ਜੀਪੀਆਰ ਹੀ ਨਹੀਂ ਭੇਜਦੇ ਤੇ ਜਿਹੜੇ ਦੇਜਵੇਂ ਓਵਰ ਬ੍ਰਿਜ ਦੀ ਗੱਲ ਕਰਦੇ ਜਾਂ ਹੋਰ ਉਹਦੇ ਚ ਵੀ ਆਪਾਂ ਨੂੰ ਐਫਰਟਸ ਕਰਕੇ ਦੇ ਮਿੰਟ ਧਿਆਨ ਚ ਲਿਆਉਣੀ ਚੀਜ਼ ਜੋ ਤੋਂ ਜੈਗੀ ਐ ਐਫਰਟਸ ਕਰਕੇ ਆਪਾਂ ਨਾਬਾ ਸ਼ਟਾਪੁਰ ਦੀ ਨਸੋ ਸਾਰਿਆਂ ਨਸੋ ਹਾਂ ਉਹਦੇ ਚ ਐਗਜੈਕਟ ਜਿਵੇਂ ਸਰ ਪੰਵਿੰਦਰ ਜੀ ਦੱਸਦੇ ਨੇ ਵੀ ਪੰਜਾਬ ਸਰਕਾਰ ਨੇ ਇਨੀਸ਼ੀਏਟਿਵ ਨਹੀਂ ਲਿਆ ਹਿੱਸਾ ਨਹੀਂ ਲਿਆ ਕਿਉਂਕਿ ਮੈਚਿੰਗ ਗ੍ਰਾਂਟ ਪਾਉਣੀ ਪੈਂਦੀ ਹੁੰਦੀ ਐ ਤੇ ਉਹਦੇ ਚ ਐਗਜੈਕਟ ਜੋ ਫਿਗਰ ਹੋਊਗੀ ਕਿਉਂ ਨਹੀਂ ਕੀਤਾ ਗਿਆ ਉਹ ਤਾਂ ਡਾਟਾ ਦੇਖੀ ਮੈਂ ਦੱਸ ਸਕਦਾ ਤੁਹਾਨੂੰ ਲੇਕਿਨ ਆਉਣ ਵਾਲੇ ਸਮੇਂ ਚ ਮੈਂ ਦੱਸਣ ਜਨਨਾ ਆਕਤੀ ਜਨਤਾ ਪਾਰਟੀ ਜਿਹੜੇ ਸਾਡੇ ਆਉਣ ਵਾਲੇ ਸਾਲ ਹੈਗੇ ਨੇ ਪੂਰੇ ਤਕੜੇ ਹੋ ਕੇ ਭਾਤੀ ਜੰਦਾਪਾਰਟੀ ਪੰਜਾਬ ਦੇ ਲੋਕਾਂ ਦੇ ਜਿਹੜੇ ਡਿਵੈਲਪਮੈਂਟ ਦੇ ਪ੍ਰੋਜੈਕਟ ਹੈਗੇ ਜਿਹੜੇ ਪੂਰੇ ਹਿੰਦੁਸਤਾਨ ਜਾ ਰਹੇ ਹੋ ਵੀ ਪੰਜਾਬ ਪੂਰੇ ਦੇ ਪੂਰੇ ਆਉਣਗੇ ਕੋਈ ਵੀ ਪ੍ਰੋਜੈਕਟ ਆਇਦਾ ਨਹੀਂ ਹੈਗਾ ਜਿਹੜਾ ਪੰਜਾਬ 'ਚ ਨਾ ਆਵੇ ਚਾਹੇ ਰੇਲਵੇ ਦਾ ਹੋਵੇ ਚਾਹੇ ਕੋਈ ਇਨਫਰਾਸਟ੍ਰਕਚਰ ਦਾ ਹੋਵੇ ਚਾਹੇ ਹਸਪੀਟਲ ਦਾ ਹੋਵੇ ਉਹ ਸਾਰੀਆਂ ਚੀਜ਼ਾਂ ਬੰਦਾ ਚੀਜ਼ ਪਟਿਆਲਾ ਜ਼ਿਲ੍ਹੇ ਲਈ ਲੈ ਕੇ ਆਉਂਦੀ ਹੈ ਨਗਰ ਕੌਂਸਲ ਨਾਤਾ ਤੇ ਬੇਤ ਰਸਮੀ ਦਾ ਮਤਾਂ ਜਿਹੜਾ ਪਾਇਆ ਗਿਆ ਸੀ ਉਹਦੇ ਕੱਲ ਡੇਟ ਐ 16 ਅਪ੍ਰੈਲ ਦਾ ਸਰਵਜਿਤ ਕਾਉਂਸਲਰ ਬਾਰ-ਬਾਰ ਪੀੜ ਕਰ ਰਹੇ ਤੇ ਇਧਰ ਉਧਰ ਨੂੰ ਲੁੱਟੇ ਹੋਏ ਨੇ ਜੇਸੀ ਵਿ라이ਟ ਦੇ ਨਾਲ ਆ ਪਰ ਜਿਹੜੇ ਬੰਦੇ ਦੇ ਖਿਲਾਫ ਅਸੀਂ ਸਟੈਂਪ ਪਾਇਆ ਜਿਹਨੂੰ ਦੁਬਾਰਾ ਪ੍ਰੈਜ਼ੀਡੈਂਟ ਨਾ ਬਣਾਇਆ ਜਾਵੇ ਦੇਖੋ ਇਹਦੇ ਮੈਨੂੰ ਪਤਾ ਲੱਗਿਆ ਹੈਗਾ ਕਿ ਜਿਹੜਾ ਪੰਕਜ ਪੱਪੂ ਆ ਇਹਨਾਂ ਨੂੰ ਚਾਹੁੰਦੇ ਨੇ ਉਹਦੀ ਘਰ ਵਾਲੀ ਸੁਜাতা ਜਿਹੜੀ ਹੈਗੀ ਹੈ ਉਹਨੂੰ ਹੀ ਪ੍ਰਧਾਨ ਰੱਖਿਆ ਜਾਵੇ ਕਿਸੇ ਤਰੀਕੇ ਐਂ ਜਿਹੜੇ ਐਮਸੀ ਨੇ ਇੱਥੋਂ ਦੇ ਉਹਨਾਂ ਨੂੰ ਦਬਾਇਆ ਜਾ ਰਿਹਾ ਤੇ ਇਹ ਐਮਸੀ ਚਾਹੁੰਦੀ ਐ ਐਮਸੀ ਤਾਂ ਟੋਟਲੀ ਉਲਟ ਨੇ ਕਿ ਕਿਸੇ ਤਰੀਕੇ ਉਹਨਾਂ ਤੋਂ ਖੜਾ ਛਡਾਇਆ ਜਾਵੇ ਨਵਾਂ ਪ੍ਰਧਾਨ ਲਾਇਆ ਜਾਵੇ ਇਲਾਕੇ ਦੀ ਸੇਵਾ ਕੀਤੀ ਜਾਵੇ ਲੇਕਿਨ ਜਿਹੜੇ ਹਲਕੇ ਦੇ ਵਿਧਾਇਕ ਨੇ ਜਾਂ ਹਲਕੇ ਦੇ ਹੋਰ ਲੋਕ ਨੇ ਉਹ ਚਾਹੁੰਦੇ ਨੇ ਕਿ ਇੱਕ ਜਿਸ ਬੰਦੇ ਤੇ ਇਲਜ਼ਾਮ ਹੀ ਲੱਗ ਗਏ ਫੜਿਆ ਗਿਆ ਦੋਸ਼ੀ ਕਰਾਰ ਹੋ ਗਿਆ ਕਿ ਪਰਚਾ ਦਰਜ ਹੋ ਗਿਆ ਕਿ ਤੁਹਾਡੇ ਤੇ ਟਰਾਲੀਆਂ ਚੋਰੀਆਂ ਕਰਨ ਦਾ ਦੋਸ਼ ਹੈਗਾ ਕਿਸਾਨਾਂ ਕਿਸਾਨ ਯੂਨੀਅਨ ਨੇ ਧਰਨਾ ਲਾਉਣਾ ਪਿਆ ਉਹਨਾਂ ਨੂੰ ਕਾਹ ਤੁਸੀਂ ਪਰਚਾ ਕਰਦੇ ਵੀ ਤਾਂ ਤੁਸੀਂ ਇਸ ਤੋਂ ਕੀ ਇਨਸਾਫ ਦੀ ਮੰਗ ਰੱਖ ਸਕਦੇ ਆ ਪੌਮੀ ਕਰਚਾ ਵੀ ਲੇਕਿਨ ਇੱਕ ਚੀਜ਼ ਮੈਂ ਕਹਿਣਾ ਚਾਹੁੰਦਾ ਕਿ ਕਿਸੇ ਐਮਸੀ ਨਾਲ ਕਿਸੇ ਤਰ੍ਹਾਂ ਦਾ ਧੱਕਾ ਹੁੰਦਾ ਉਹ ਮੈਨੂੰ ਸੰਪਰਕ ਕਰੇ ਮੈਂ ਦੇਖਦਾ ਕਿਵੇਂ ਕੋਈ ਧੱਕਾ ਕਰਦਾ ਆ ਜਿਹੜੇ ਲੋਕ ਅਸੀਂ ਬੈਠੇ ਆ ਇੱਥੇ ਇੱਕ ਪਰਸੈਂਟ ਵੀ ਕੋਈ ਬੰਦਾ ਮਾੜਾ ਨਹੀਂ ਬੈਠਾ ਸਾਰੇ ਇਮਾਨਦਾਰ ਬੇਦਾਗ ਲੋਕ ਨੇ ਜਿਨ੍ਹਾਂ ਨੇ ਆ ਜ਼ਿਲ੍ਹਾ ਪ੍ਰਧਾਨ ਰਹੇ ਨੇ ਸਾਡੇ ਸੁਖਸਾਹਨ ਜੀ ਸੋਨੀ ਜੀ ਅਮਿਤ ਜਨਨਦੀਪ ਆਪਸੋਂ ਦੇ ਵਪਾਰ ਕਰਦੇ ਨੇ ਲੇਕਿਨ ਮਾੜਾ ਕੰਮ ਕੋਈ ਨਹੀਂ ਕਰਦਾ ਆ ਸਰਕਾਰ ਜਿਹੜੀ ਹੈਗੀ ਹੈ ਤੁਸੀਂ ਆਪ ਨਾਪੇ ਦੇ ਇਨੇ ਸਿਆਣੇ ਵਿਦਵਾਨ ਪੱਤਰਕਾਰੋਂ ਤੁਸੀਂ ਇੱਕ ਆਵਾਜ਼ ਬਣੋ ਤਾਕਤ ਬਣੋ ਸਾਡੀ ਸਹੀ ਨੂੰ ਸਹੀ ਗਲਤ ਨੂੰ ਗਲਤ ਕਹੋ ਇੱਕ ਚੀਜ਼ ਮੈਂ ਹੋਰ ਕਹਿਣਾ ਚਾਹੁੰਦਾ ਜੇ ਕਿਸੇ ਨਾਲ ਵੀ ਟੱਕਾ ਹੋ ਰਿਹਾ ਕਿਸੇ ਐਮਸੀ ਦਾ ਕੋਈ ਆਵਾਜ਼ ਦਬਾਈ ਜਾ ਰਹੀ ਹੈ ਕਿਸੇ ਨੂੰ ਧਮਕੀਆਂ ਮਿਲ ਰਹੀਆਂ ਨੇ ਉਹ ਮੈਨੂੰ ਟੈਲੀਫੋਨ 'ਤੇ ੱਕੇ ਦੱਸੇ ਜਿਹੜਾ ਇੱਥੇ ਬੇਪਰੋਸ ਦੀ ਮਥਾ ਪਾਇਆ ਹੋਇਆ ਹੈ ਬਿਲਕੁਲ ਗਲਤ ਬੰਦੇ ਨੂੰ ਕੋਈ ਹੱਕ ਨਹੀਂ ਹੈਗਾ ਇੱਥੇ ਨਗਰ ਕਾਉਂਸਲ ਦੀ ਪ੍ਰਧਾਨਗੀ ਕਰੇ ਉਹ ਕਿਉਂ ਨਹੀਂ ਕੋਈ ਚੰਗਾ ਬੰਦਾ ਇੱਥੇ ਪ੍ਰਧਾਨਗੀ ਕਰ ਸਕਦਾ ਜੋੜ ਚੱਕਰ ਲਿਆ ਕੇ ਆਪਾਂ ਬਿਠਾ ਦਿੰਨੇ ਨੇ ਨਾਪਾ ਇਹਨਾਂ ਸੋਨਾ ਸ਼ਹਿਰ ਇਹਨਾਂ ਚੰਗਾ ਸ਼ਹਿਰ ਇਹ ਨਾਪਾ ਰਿਜ਼ਰਵ ਨਾ ਨਾ ਹੁੰਦਾ ਮੈਂ ਇੱਥੋਂ ਮੈਂ ਇੱਥੋਂ ਕਹਿ ਰਹੀ ਕਰਦਾ ਇਹਨਾਂ ਪਿਆਰ ਹੈ ਮੈਨੂੰ ਨਾਪੇ ਦੇ ਲੋਕਾਂ ਨਾਲ ਨਾਪੇ ਲੋਕ ਧਾਰਮਿਕ ਨਹੀਂ ਪੂਰੇ ਇੱਥੋਂ ਦੇ ਲੋਕ ਧਰਮ ਦੇ ਨਾਂ ਤੇ ਕੋਈ ਕਿਸੇ ਨੂੰ ਦੁੱਖ ਤਕਲੀਫ ਹੋਵੇ ਐ ਇਕੱਠੇ ਹੋ ਜਾਂਦੇ ਨੇ ਇੱਥੋਂ ਦੇ ਲੋਕਾਂ ਦੀ ਫਿਤਰਤ ਹੈ ਇੱਥੋਂ ਦੇ ਲੋਕ ਜਿਹੜੇ ਹੈਗੇ ਨੇ ਧਾਰਮਿਕ ਪਰਵਰਤੀ ਦੇ ਲੋਕ ਨੇ ਲੇਕਿਨ ਇਹਨਾਂ ਨੂੰ ਇੱਥੇ ਕੀ ਪ੍ਰੋਬਲਮ ਆ ਰਹੀ ਹੈ ਇੱਥੇ ਕੋਈ ਚੰਗਾ ਇਹਨਾਂ ਨੂੰ ਨੁਮਾਇੰਦਾ ਨਹੀਂ ਮਿਲ ਰਿਹਾ ਇਹਨਾਂ ਨੂੰ ਜੇ ਆਪਾਂ ਦੇਖੀਏ ਪੱਤਰਕਾਰ ਭਰਾ ਵੀ ਸਾਰੇ ਮੇਰੇ ਤੋਂ ਜ਼ਿਆਦਾ ਸਿਆਣੇ ਹੋ ਤੁਸੀਂ ਵੀ ਦੁਖੀ ਹੋਊ ਕਿ ਸਾਨੂੰ ਕੋਈ ਚੰਗਾ ਲੀਡਰ ਮਿਲੇ ਜਿਹੜਾ ਇੱਥੇ ਆਪਣੇ ਹਲਕੇ ਦੀ ਡਿਵੈਲਪਮੈਂਟ ਕਰੇ ਚੋਟਚਕਾ ਦੀ ਬੰਦ ਕਰੇ ਉਹੀ ਲੋਕੋਂ ਦਾ ਮੈਂ ਆਉਣ ਲੱਗਿਆ 90 2010 ਦਾ 12 ਦਾ ਅੱਜ 12 13 ਸਾਲ ਹੋ ਗਏ ਕਿ ਜੋ ਮੇ ਜੋ ਇੱਥੇ ਡਵੈਲਪਮੈਂਟ ਚਾਹੀਦੀ ਸੀ ਕੰਮ ਦੀ ਜੋ ਡਵੈਲਪਮੈਂਟ ਚਾਹੀਦਾ ਸੀ ਇੱਥੇ ਸਿਸਟਮ ਕਿੱਡਾ ਖਹਿਰਨਾ ਭਾਜੀ ਮੈਂ ਕੂੜੇ ਦੇ ਢੇਰ ਹੀ ਨਹੀਂ ਚੱਕਿਆ ਯਾਰ ਇਹਨਾਂ ਤੋਂ 90 ਮੈਂ ਸੀਵਰੇਜ ਦਾ ਕੰਮ ਕਰਾਇਆ ਤੁਹਾਨੂੰ ਪਤਾ ਹੀ ਹੈ ਉਦੋਂ ਡਬਲੂ ਵੀ ਤੁਹਾਨੂੰ ਪਤਾ ਹੀ ਹੈ ਉਦੋਂ ਇੱਕ ਪਾਸੇ ਆ ਪਬਲਿਕ ਹੈਲਥ ਦਾ ਮੇਰੇ ਕੋਲ ਆਇਆ ਐਸਡੀਓ ਸੀਂਦੇਜ ਬੋਰਡ ਦੇ ਉਹ ਕਹਿੰਦੇ ਇੱਕ ਪਾਸੇ ਮੈਂ ਪਾਈਪ ਆ ਗਈ ਹੀਰਾ ਮਹਿਲ ਕੋ ਉਹ ਪਾਈਪਾਈ ਉਹਨਾਂ ਨੇ ਪਾਣੀ ਪਾ ਕੇ ਦੇਖਿਆ ਕਿ ਕਿਸੇ ਤਰੀਕੇ ਉਹ ਚੱਲਦਾ ਹੋ ਗਿਆ ਉਹ ਜਾ ਕੇ ਦੇਖਿਆ ਉਹਨਾਂ ਨੇ ਦੂਜੇ ਪਾਸੇ ਗੱਡੇ ਪਸਾਏ ਪਏ ਦੂਜੇ ਪਾਸੇ ਗੱਡੇ ਪਸਾਏ ਹੋਏ ਉਹ ਐਸਡੀਓ ਸੀਗੇ ਗੁਰਪਾਲ ਸਿੰਘ ਮੈਨੂੰ ਅੱਜ ਵੀ ਨਾਮ ਯਾਦ ਆ ਉਹਥੇ ਜਾ ਕੇ ਗੱਡੇ ਪਸਾਦੇ ਵੀ ਪਾਣੀ ਦਾ ਕੰਮ ਨਾ ਚੱਲੇ ਉਹ ਕਿਉਂ ਸੀਗਾ ਕਿਉਂਕਿ ਮੈਂ ਸੀਵਰੇਜ ਬੋਰਡ ਤੋਂ ਠੇਕਾ ਕਰਾਇਆ ਸੀ ਮਿਊਨਿਸਪਲ ਕਮੇਟੀ ਨੂੰ ਪੈਸਾ ਨਹੀਂ ਸੀ ਲੈਣ ਦਿੱਤਾ ਮੈਂ ਕਿਉਂ ਕਿਉਂ ਨਹੀਂ ਸੀ ਲੈਣ ਦਿੱਤਾ ਕਿਉਂਕਿ ਮੈਨੂੰ ਪਤਾ ਸੀ ਸੀਵਰੇਜ ਬੋਰਡ ਜਿਹੜਾ ਹੈਗਾ ਉਹ ਇਮਾਨਦਾਰੀ ਨਾਲ ਕੰਮ ਕਰ ਦੂ ਲੋਕਾਂ ਦਾ ਭਲਾ ਹੋ ਜੂ ਮੈਂ ਚੇਅਰਮੈਨ ਸੀ ਨਾਬਾ ਇੰਪਰੂਵਮੈਂਟ ਦਾ ਸਾਂ ਮੈਂ ਵੀ ਕਹਦਾ ਸੀ ਮੈਂ ਕਰ ਦਿੰਦਾ ਮੈਂ ਕਿਹਾ ਮੈਂ ਵੀ ਨਹੀਂ ਕਰਨਾ ਤੁਸੀਂ ਕਰੋ ਆਪਾਂ ਨੂੰ ਆਪਾਂ ਨੂੰ ਕੀ ਹੈ ਕਿ ਕਿਤੇ ਨਾ ਕਿਤੇ ਆਪਣਾ ਆਪਣਾ ਜਿਹੜਾ ਹੈਗਾ ਜਿਹੜਾ ਆਪ ਦਾ ਲਾਲਚ ਆ ਤਿਆਗਣਾ ਪਊਗਾ ਸਾਰਿਆਂ ਨੂੰ ਤਿਆਗਣਾ ਪਊਗਾ ਇਹ ਪੰਜਾਬ ਚ ਆਪਾਂ ਆਪਣਾ ਲਾਲਚ ਨਾਲ ਤੇ ਆ ਕੇ ਆਪਾਂ ਉਹੀ ਮੋੜ ਤੇ ਪੈ ਰਹੇ ਕੀ ਆਹ ਪੈਸਾ ਬਣਾ ਲਈ ਆ ਕਰ ਲਈਏ ਆ ਮੇਰਾ ਬੰਦਾ ਫਲਾਣੇ ਦਾ ਬੰਦਾ ਜਿਹੜਾ ਬੰਦਾ ਸਹੀ ਹੈ ਉਹ ਹਲਕੇ ਦੀ ਨੁਮਾਇੰਦਗੀ ਕਰੇਗਾ ਜਿਹੜਾ ਬੰਦਾ ਸਹੀ ਹੈ ਉਹ ਮਿਨਿਸਪਲ ਕਮੇਟੀ ਦੀ ਪ੍ਰਧਾਨਗੀ ਕਰੇ ਜਿਹੜਾ ਅਫਸਰ ਸਹੀ ਹੈ ਉਹ ਇੱਥੇ ਡੀਐਸਪੀ ਲੱਗੇ ਐਸਐਚਓ ਲੱਗੇ ਅਫਸਰ ਲੱਗੇ ਲੋਕਾਂ ਦੇ ਕੰਮ ਹੋਣ ਜਦੋਂ ਆਪਾਂ ਮਾੜਾ ਬੰਦਾ ਚੁਣ ਲੈਨੇ ਆ ਮਾੜਾ ਬੰਦਾ ਲਿਆ ਕੇ ਬਿਠਾ ਲੈਨੇ ਆ ਕੁਰਸੀ ਤੇ ਫਿਰ ਆਪਾਂ ਸੋਚਦੇ ਆ ਕਿ ਯਾਰ ਆਹ ਇਸ ਸਿਸਟਮ ਦੀ ਗਲਤੀ ਹੈ ਜਿਹੜਾ ਆਪਾਂ ਨੁਮਾਇੰਦਾ ਚੁੰਨਦੇ ਆ ਜਾਂ ਅਫਸਰ ਲਾਉਨੇ ਆ ਉਹ ਨਿਦ੍ਰਨ ਫੋਟਨਾ ਇਹਦਾ ਕਿਹੜਾ ਐਸਐਸਪੀ ਲਾਉਣਾ ਕਿਹੜਾ ਡੀਸੀ ਲਾਉਣਾ ਆਹਨ ਪਟਿਆਲੇ ਡੀਸੀ ਸਾਹਿਬ ਵੀ ਬੜਾ ਵਧੀਆ ਕੰਮ ਕਰ ਰਹੇ ਆ ਨੀਤੀ ਯਾਦਵ ਜੀ ਐਸਐਸਪੀ ਵਧੀਆ ਕਰ ਰਹੇ ਆ ਇਹਦੇ ਆਪਣੇ ਡੀਆਈਜੀ ਨੇ ਚੈਲ ਸਾਹਿਬ ਉਹ ਵੀ ਵਧੀਆ ਕੰਮ ਕਰਤੇ ਆ ਥੋੜੇ ਨਾਬੇ ਵੀ ਹੁਣ ਅਫਸਰ ਵਧੀਆ ਨੇ ਜਿਹੜਾ ਅਫਸਰ ਸਹੀ ਕੰਮ ਕਰੂਗਾ ਜੀ ਉਹਦਾ ਸਾਥ ਦਿੰਨੇ ਆ ਕਿਰੋ ਸਾਹਿਬ ਜਿਹੜੀ ਕੱਲ ਦੀ ਗੱਲ ਕੀਤੀ ਜਾਵੇ ਕੱਲ ਨਗਰ ਕੌਂਸਲ ਦੇ ਵਿੱਚ ਇੱਕ ਮਤਾ ਜਿਹੜਾ ਪਾਇਆ ਹੋਇਆ ਸੀ ਪ੍ਰਧਾਨਗੀ ਨੂੰ ਬੇਪਰੋਸ ਹੋਣ ਦੇ ਤੇ ਨਾਬੇ ਦੇ ਵਿਧਾਇਕ ਬੇਰਮਾਨ ਕਹਿੰਦੇ ਨੇ ਵੀ ਅਸੀਂ ਕਿਸਾਨਾਂ ਦੇ ਨਾਲ ਆ ਫਿਰ ਕਿਸ ਤਰ੍ਹਾਂ ਇੱਕ ਬੰਦਾ ਜਿਹੜਾ ਉਹਦੇ ਤੇ ਰਹਿ ਕੇ ਇਨਕੁਆਇਰੀ ਹੋ ਸਕਦੀ ਹੈ ਜੇ ਉਹ ਪ੍ਰਧਾਨਗੀ ਦੇ ਕਾਬੂ ਚ ਰਹਿ ਜਾਂਦੇ ਨੇ ਫਿਰ ਕਿਸ ਤਰ੍ਹਾਂ ਸਾਫ਼ ਇਨਕੁਆਇਰੀ ਹੋ ਸਕਦੀ ਹੈ ਦੇਖੋ ਮੇਰੀ ਗੱਲ ਸੁਣੋ ਜੀ ਆ ਤਾਂ ਬਿਲਕੁਲ ਸ਼ੀਸ਼ੇ ਵਾਂਗੂ ਸਾਫ਼ ਹੈ ਗੱਲ ਜੇ ਕਿਸੇ ਤੇ ਕੋਈ ਦੋਸ਼ ਲੱਗਦਾ ਹੈ ਉਹਨੂੰ ਜੱਫਾ ਪਾ ਕੇ ਕਿ ਨਿ ਰੱਖਣ ਦੀ ਕੀ ਲੋੜ ਹੈ ਪ੍ਰਧਾਨਗੀ ਤੇ ਪ੍ਰਧਾਨਗੀ ਕੀ ਹੈ ਟੈਂਪਰੇਰੀ ਹੈ ਜੇ ਕੋਈ ਮੁੱਖ ਮੰਤਰੀ ਬਣਦਾ ਹੈ ਮੰਤਰੀ ਬਣਦਾ ਹੈ ਪ੍ਰਧਾਨ ਬਣਦਾ ਹੈ ਨਗਰ ਕੌਂਸਲ ਦਾ ਟੈਂਪਰੇਰੀ ਹੈ ਕੋਈ ਪਰਮਾਨੈਂਟ ਨਹੀਂ ਹੈ ਪਟਾ ਕਰਾ ਲਿਆ ਉਹਨੇ ਆਪਣੇ ਨਾਮ ਆ ਲੋਕਾਂ ਦੀ ਸੇਵਾ ਕਰਨ ਲਈ ਪ੍ਰਧਾਨਗੀਆਂ ਮਿਲਦੀਆਂ ਨੇ ਤੇ ਦੇਮਾਨ ਨੂੰ ਜੀ ਚਾਹੀਦਾ ਹੈ ਜੇ ਦੇਮਾਨ ਨੂੰ ਮੈਂ ਦੇਖਿਆ ਮੀਡੀਆ ਚੈਨਲਸ ਤੇ ਕਿ ਉਹਨਾਂ ਦਾ ਰੰਗ ਚਿੱਟਾ ਹੋਇਆ ਪਿਆ ਉਸ ਬੰਦੇ ਦਾ ਕਹਿਣਾ ਨਹੀਂ ਚਾਹੀਦਾ ਮੈਨੂੰ ਪਰਸਨਲ ਅਟੈਕ ਨਹੀਂ ਮੈਂ ਕਿਸੇ ਤੇ ਕਰਦਾ ਹਾਂ ਹਾਂ ਉਹਨਾਂ ਨੂੰ ਪਤਾ ਸੀ ਕਿ ਅ ਪੰਕਜ ਪੱਪੂ ਨੇ ਟਰਾਲੀਆਂ ਲੈ ਕੇ ਵੇਚੀਆਂ ਨੇ ਇੱਥੇ ਕਿਉਂ ਕਿਉਂ ਦੇਰੀ ਕੀਤੀ ਗਈ ਮੇਰੀ ਗੱਲ ਦੱਸੋ ਤੁਸੀਂ ਮੈਂ ਪੁੱਛਣਾ ਚਾਹੁੰਦਾ ਕਿ ਜਦੋਂ ਪੁਲਿਸ ਪ੍ਰਸ਼ਾਸਨ ਨੂੰ ਪਤਾ ਹੋਵੇ ਲੋਕਾਂ ਨੂੰ ਪਤਾ ਹੋਵੇ ਕਿ ਆ ਟਰਾਲੀਆਂ ਅੰਦਰ ਖੜੀਆਂ ਇਹਨੇ ਵੇਚੀਆਂ ਨੇ ਪੰਕਜ ਪੱਪੂ ਨੇ ਕਿਉਂ ਆ ਇੰਨਾ ਟਾਈਮ ਲੱਗਿਆ ਉਹਨਾਂ ਧਰਨੇ ਲਾਉਣੇ ਪਏ ਜੇਕਰ ਕੱਲ ਪੁਲਿਸ ਸਾਥ ਦੇਂਦੀ ਆ ਪੰਕਜ ਪੱਪੂ ਦਾ ਫੇਰ ਤਾਂ ਸਾਫਾ ਵਿਧਾਇਕ ਨਾਲ ਨੇ ਇੱਕ ਦਮ ਪੰਕਜ ਪੱਪੂ ਦੇਖੋ ਮੈਂ ਇਹ ਕੱਲ ਕੇ ਕਿ ਜਾ ਰਹੇ ਆ ਇੱਥੇ ਜੇ ਕਿਸੇ ਕਿਸੇ ਐਮਸੀ ਨਾਲ ਤੱਕਾ ਹੋਇਆ ਮੈਨੂੰ ਸੰਪਰਕ ਕਰੇ ਮੈਂ ਇੱਕ ਪਰਸਨ ਵੀ ਕਿਸੇ ਨਾਲ ਤੱਕਾ ਨਹੀਂ ਹੋਣ ਦੇਣਾ ਇੱਥੇ ਡੈਮੋਕ੍ਰੇਸੀ ਦਾ ਜੇ ਆਪਾਂ ਹੀ ਗਲਾ ਘੋਟੀ ਜਾਵਾਂਗੇ ਸੰਵਿਧਾਨ ਦਾ ਫਿਰ ਤਾਂ ਕੋਈ ਫਾਇਦਾ ਹੀ ਨਹੀਂ ਹੈਗਾ ਪ੍ਰਧਾਨੀਆਂ ਦਾ ਫਿਰ ਤਾਂ ਗੁੰਡਾ ਰਾਜ ਕਰ ਲਓ ਫਿਰ ਤਾਂ ਤੁਸੀਂ ਐਂ ਕਰੋ ਨਾ ਚੋਣਾ ਵੀ ਨਾ ਕਰਾਓ ਫਿਰ ਆਪਾਂ ਚੋਣਾ ਵੀ ਨਾ ਕਰਾਈਏ ਸਿੱਧੇ ਲਾ ਕੇ ਡਿਪਿਊਟ ਕਰ ਦੋ ਵੀ ਆਹ ਸਾਡਾ ਪ੍ਰਧਾਨ ਹੈ ਉਹਨੂੰ ਜਿੰਨਾ ਮਰਜ਼ੀ ਲੁੱਟੀ ਜਾਵੇ ਤੁਸੀਂ ਦੇਖੋ ਕਿ ਨਾਬੇ 'ਚ ਕਿੱਡਾ ਸ਼ਹਿਰ ਹੈ ਨਾਬਾ ਮੈਂ ਇਥੋਂ ਨੂੰ ਕੁਛ ਨਾ ਜਾਂਦਾ 5 4 ਕਿਲੋਮੀਟਰ ਦੇ ਦਾਇਰੇ ਚ ਹੈਗਾ ਜੇ ਆਪਾਂ लवली ਜੀ ਗੱਲ ਕਰੀਏ 5 4 ਕਿਲੋਮੀਟਰ ਦੇ ਦਾਇਰੇ ਚ 5 4 ਕਿਲੋਮੀਟਰ ਦਾ ਦਾਇਰਾ ਕੀ ਸੰਭਾਲਣਾ ਔਖਾ ਹੁੰਦਾ ਜੇ ਨੀਤੀ ਨਹੀਂ ਘੜਕਰੀ ਜੀ ਦੇਸ਼ ਦੇ ਪ੍ਰਵਾਹਨ ਮੰਤਰੀ ਨੇ ਰੋਡ ਟ੍ਰਾਂਸਪੋਰਟ ਅਨਗੋਰ ਪੂਰੇ ਦੇਸ਼ ਚ ਸੜਕਾਂ ਉਹਨਾਂ ਨੇ ਦਿੱਲੀ ਤੋਂ ਬੈਠ ਕੇ ਇੰਪਲੀਮੈਂਟ ਕੀਤੇ ਆਏ ਆ ਪੂਰੇ ਦੇਸ਼ ਚ ਸੜਕਾਂ ਵਧੀਆ ਬਣ ਰਹੀਆਂ ਨੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਦਿੱਲੀ ਬੈਠ ਕੇ ਪੂਰਾ ਦੇਸ਼ ਕੰਟਰੋਲ ਕੀਤਾ ਹੋਇਆ ਉਹਨਾਂ ਨੇ ਆ ਸਾਰੀਆਂ ਚੀਜ਼ਾਂ ਮੈਨੇਜਮੈਂਟ ਤੇ ਹੁੰਦੀਆਂ ਨੇ ਜੇ ਆਪਾਂ ਗੱਲਾਂ ਨਾਲ ਸੋਚੀਏ ਕਿ ਆਪਾਂ ਆ ਕਰ ਲਾਂਗੇ ਉਹ ਕਰ ਲਾਂਗੇ ਐਮਐਲਏ ਦੇਮਾਨ ਨੂੰ ਮੈਂ ਪੁੱਛਣਾ ਚਾਹਣਾ ਕਿ 3.5 ਸਾਲ ਤਾਂ ਨਿਕਲ ਗਏ ਤੁਹਾਡੇ ਗਏਗਾ 1.5 ਸਾਲ ਲੋਕਾਂ ਦੀ ਕਚਹਿਰੀ ਫੇਰ ਆਉਣਾ ਤੁਸੀਂ ਆ ਹਰਮੀਤ ਪਠਾਨ ਮਾਜਰੇ ਦਾ ਕੇਸ ਹੋਇਆ ਮੈਂ ਹਰਮੀਤ ਮਾਨ ਪਠਾਨ ਮਾਜਰੇ ਦਾ ਆਈਨੀਏਕ ਮੈਨੂੰ ਉਹ ਮੇਰੇ ਕੋਲ ਇਹ ਹੱਕੀ ਬੋਲ ਰਹੇ ਮੈਂ ਸਹੀ ਗੱਲ ਕਰ ਰਹੇ ਹਰਮੀਤ ਪਠਾਨ ਮਾਜਰੇ ਨੇ ਕੀ ਗੱਲ ਗਲਤ ਕੀਤੀ ਸੀ ਕਿ ਜੈਨਾ ਦੀ ਸਫਾਈ ਕਰੋ ਨਾ ਕਿਸਾਨਾਂ ਨੂੰ ਮਿੱਟੀ ਚੱਕ ਲੈਣ ਦਿਓ ਇਥੋਂ ਜੇ ਤੁਸੀਂ ਚੱਕਦੇ ਕਿਸਾਨ ਆਪਣੇ ਖੇਤਾਂ 'ਚ ਪਾ ਲੈਣ ਡਰੇਨ ਸਾਫ ਹੋ ਜਾਣਗੇ ਜੇ ਡਰੇਨ ਸਾਫ ਹੋਈ ਹੁੰਦੇ ਤਾਂ ਉਧਰ ਲਾਈ ਦੀ ਣਾ ਡੁੱਬਦਾ ਹੁਣ ਜਾ ਕੇ ਲੀਡਰ ਉਥੇ ਫੋਟੋਆਂ ਖਿਚਾਉਣ ਲੱਗ ਜਾਂਦੇ ਨੇ ਮੈਨੂੰ ਇੰਨਾ ਗੁੱਸਾ ਆਉਂਦਾ ਜਦੋਂ ਲੀਡਰ ਜਾ ਕੇ ਆਹ ਨਦੀਆਂ ਦੇ ਕਿਨਾਰਿਆਂ ਤੇ ਜਾ ਕੇ ਫੋਟੋਆਂ ਖਿਚਾਉਂਦੇ ਨੇ ਕਿ ਜਦੋਂ ਤੁਸੀਂ ਪਾਵਰ ਚੁਣਿਓ ਉਦੋਂ ਕਿਉਂ ਨਹੀਂ ਕੰਮ ਕਰਦੇ ਤਾਂ ਚੈਨਲ ਅਖਬਾਰਾਂ ਵਾਲੇ ਵੀ ਖਬਰਾਂ ਲਾਉਂਦੇ ਨੇ ਵੀ ਆਹ फलाना लीडर आया से दौरा करके गया दौरा करके गया क्या कि उतों निकलिया की उत्तों सिर्फ गल्सार उतर चार दिन की उत्तर खबर लग दया ने समाज सेवी पैसा देंगे ने बेचारे समाज सेवी बहरों भी पैसा दें मैनू बहरों फोन आए भी तेलो साहब अस पैसा भेजते हैं आप लंगर लाओ कुछ करो मैं बिल्कुल लौट नहीं हैगी मैं क्या इतने पैसा थोड़ा मा उ घंटिया का पैसा कमाते हैं लोग उतनी ईमानदारी मैं क्या इतने ख़राब होगा रहने दो ਇਹ ਤਿਕਰਮ ਦੇ ਵੀ ਦੇਮਾਗ ਨੂੰ ਆਪਣੇ ਘਰ ਰੱਖ ਲੈਣਾ ਪੈਸਾ ਉਹ ਸਰਕਾਰ ਨੂੰ ਆ ਸਾਰੀਆਂ ਚੀਜ਼ਾਂ ਸੋਟੀਆਂ ਚਾਹੀਦੀਆਂ ਨੇ ਆ ਹਰਬੀਖ ਪਠਾਨ ਨਾਲ ਦੇਦੇ ਹੁਣ ਦੇਖੋ ਕੀ ਹਾਲ ਕੀਤਾ ਪਿਆ ਉਹਦਾ ਇੱਕ ਵੀ ਨਾਮ ਦਾ ਕੋਠੀ ਖਾਲੀ ਕਰਾਉਣ ਦਾ ਆਰਡਰ ਜਬਰਦਸਤੀ ਕੋਠੀ ਗੱਲ ਕਰਾ ਦੇ ਗੱਲ ਮੈਨ ਲੈਲੇ ਵਾਪਸ 18 ਮਾਜਰੇ ਦੋਸ਼ਵੀ ਸੀ ਉਹਨਾਂ ਨੇ ਪੂਰਾ ਮਾਫੀਆ ਬਣਾਇਆ ਹੋਇਆ ਸੀ ਪੂਰੇ ਜ਼ਿਲ੍ਹੇ ਦੇ ਵਿੱਚ ਉਹਨਾਂ ਦੀ ਚਲਦੀ ਸੀ ਕਿਉਂਕਿ ਮੁੱਖ ਮੰਤਰੀ ਦੇ ਖਿਦਮੀ ਸੀ ਫਿਰ ਹੁਣ ਉਹਨਾਂ ਨਾਲ ਵੱਲੋਂ ਜਿਹੜਾ ਵਿਰੋਧ ਪਿਆ ਰਿਹਾ ਕਿਤਨਾ ਕਿਤੇ ਕੋਈ ਸਾਜ਼ਿਸ਼ ਹੈ ਦੇਖੋ ਮੇਰੀ ਗੱਲ ਸੁਣੋ ਮੈਂ ਇਹ ਨਹੀਂ ਕਹਿੰਦਾ ਕਿ ਮਾਕੇ ਨਹੀਂ ਚਲਾ ਰਿਹਾ ਹਮਸਿਆ ਚਲਾ ਰਿਹਾ ਸੀ ਜਦੋਂ ਚਲਾ ਰਿਹਾ ਸੀ ਉਦੋਂ ਕਿਉਂ ਨਹੀਂ ਰੁਕਿਆ ਉਦੋਂ ਚੰਗਾ ਲੱਗਦਾ ਸੀ ਅੱਜ ਉਹਨੇ ਸਵਾਲ ਸਹੀ ਕਰ ਲਿਆ ਅੱਜ ਉਹ ਗੁਰਾ ਲੱਗਣ ਲੱਗਿਆ ਕਾਲੂ ਜਿਹੜੇ ਬਾਕੀ ਮੰਤਰੀ ਨੇ ਚਾਹੇ ਦੇਵਾਣੀਆਂ ਜਾਏ ਹੁਣ ਵੀ ਮੰਤਰੀ ਅਜਿਓ ਸਹੀ ਆਪਣੀ ਗੱਲ ਰੱਖੂਗਾ ਕਿ ਉਹਦੇ ਤੇ ਵੀ ਪਰਚਾ ਦੇਣਗੇ ਆਇਨੀ ਸਰਕਾਰਾਂ ਚੱਲਦੀਆਂ ਹੁੰਦੀਆਂ ਜੀ ਆਹ ਡੈਮੋਕ੍ਰੇਸੀ ਦਾ ਕਿੰਨੀ ਦੇਰ ਤੁਸੀਂ ਠਾਨ ਕਰ ਲਓਗੇ ਆ ਸਮਾਂ ਤਾਂ ਆ ਹੀ ਨਿਕਲਦਾ ਸਮਾਂ ਨਿਕਲਣ ਲੱਗੇ ਟਾਈਮ ਲੱਗਾ 10 ਸਾਲ ਹੋ ਗਏ ਸਾਡੀ ਸੈਂਟਰ ਸਰਕਾਰ ਨੂੰ ਪਤਾ ਹੀ ਲੱਗਿਆ ਪੰਜੀ ਵਾਲੀ ਸਰਕਾਰ ਬਣ ਗਈ ਆ ਵੀ 5 ਸਾਲ ਨਿਕਲ ਜਾਣੇ ਲੇਕਿਨ ਅਸੀਂ ਫੇਰ ਲੋਕਾਂ ਦੀ ਕਿਚੜੀ ਚ ਆਉਣਾ ਤੁਸੀਂ ਸਾਰੇ ਜਾਣਦੇ ਹੋ ਕਿ ਜਿਹੜੀ ਜਿਹੜੀ ਚੀਜ਼ ਸਹੀ ਹੈ ਉਹਨੂੰ ਆਪਾਂ ਨੂੰ ਸਹੀ ਨੂੰ ਸਹੀ ਕਹਿਣਾ ਪੈਣਾ ਤੇ ਸਹੀ ਦਾ ਸਾਥ ਦੇਣਾ ਪੈਣਾ ਆਪਾਂ ਨੂੰ ਠੀਕ ਹੈ ਜੀ